ਦੋਸਤੋ, ਮੈਂ ਹਾਂ ਤੁਹਾਡਾ ਸ਼ਿਵ ਔਰ ਇੱਕ ਛੋਟੀ ਜਿਹੀ ਰੀਲ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਰੀਲ ਵੀ ਬੜੀ ਹੀ ਇੰਟਰਸਟਿੰਗ ਹੈ। ਉਮੀਦ ਕਰਾਂਗਾ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ ਤੇ ਇਸ ਨੂੰ ਸ਼ੇਅਰ ਕਰੋਗੇ। ਦੋਸਤੋ, ਅਸੀਂ ਸਾਰੇ ਮਿਹਨਤ ਕਰਦੇ ਹਾਂ, ਸਾਰੇ ਆਪਣੇ ਵੱਲੋਂ, ਆਪਣੇ ਅੰਦਰੋਂ ਪੂਰੀ ਸ਼ਿੱਦਤ ਦੇ ਨਾਲ ਕੰਮ ਕਰਦੇ ਹਾਂ, ਚਾਹੇ ਉਹ ਅਕੈਡਮਿਕ ਹੋਵੇ ਤੇ ਜਾਂ ਵਿਵਹਾਰਕ ਹੋਵੇ। ਦੁਨੀਆ ਦੇ ਵਿੱਚ ਅਸੀਂ ਸਾਰੇ ਹੀ ਜਦੋਂ ਕੋਈ ਪਾਸ ਹੁੰਦਾ ਹੈ, ਕੋਈ ਥਰਡ ਕਲਾਸ ਪਾਸ ਹੁੰਦਾ ਹੈ, ਕੋਈ ਸੈਕੰਡ ਕਲਾਸ ਪਾਸ ਹੁੰਦਾ ਹੈ, ਕੋਈ ਫਸਟ ਕਲਾਸ ਪਾਸ ਹੁੰਦਾ ਹੈ, ਕੋਈ ਟੌਪਰ ਹੁੰਦਾ ਹੈ ਕਲਾਸ ਦੇ ਵਿੱਚ ਤੇ ਕੋਈ ਡਿਸਟ੍ਰਿਕਟ ਟੌਪਰ ਬਣ ਜਾਂਦਾ ਹੈ। ਉਸੇ ਤਰ੍ਹਾਂ ਹੀ ਰੋਜ਼ਾਨਾ ਜੀਵਨ ਦੇ ਵਿੱਚ ਵੀ ਅਸੀਂ ਕੰਮ ਕਰਦੇ ਹਾਂ ਔਰ ਆਵਰਲੀ ਕੰਮ ਕਰਦੇ ਹਾਂ, ਸੈਲਰੀ ਦੇ ਕੰਮ ਕਰਦੇ ਹਾਂ, ਕਿਸੇ ਦੇ ਲਈ ਕੰਮ ਕਰਦੇ ਹਾਂ ਜਾਂ ਆਪਣਾ ਬਿਜ਼ਨਸ ਕਰਦੇ ਹਾਂ, ਤਾਂ ਹਰ ਇੱਕ ਬੰਦਾ ਆਪਣੇ ਵੱਲੋਂ ਵਾਹ ਲਾਉਂਦਾ ਹੈ, ਪਰ ਕਈ ਬੁਲੰਦੀਆਂ ਤੇ ਪਹੁੰਚ ਜਾਂਦੇ ਹਨ, ਕਈ ਬਿਜ਼ਨਸ 'ਚ ਫੇਲ ਹੋ ਜਾਂਦੇ ਹਨ। ਕਾਰਨ ਕੀ ਹੈ ਇਸ ਦੇ ਵਿੱਚ? ਕਈ ਕਹਿੰਦੇ ਹਨ ਕਿ ਕਿਸਮਤ ਹੈ, ਪਰ ਦੋਸਤੋ, ਕਿਸਮਤ ਨਹੀਂ, ਵਿਉਂਤਬੰਦੀ ਹੈ, ਸਟ੍ਰੈਟਜੀ ਹੈ। ਜਿਹੜੇ ਬੁਲੰਦੀਆਂ ਤੇ ਪਹੁੰਚਦੇ ਹਨ, ਉਹ ਵੀ ਉਸੇ ਤਰ੍ਹਾਂ ਹੀ ਕੰਮ ਕਰਦੇ ਹਨ, ਪਰ ਕੰਮ ਕਰਨ ਦਾ ਢੰਗ ਡਿਫਰੈਂਟ ਹੁੰਦਾ ਹੈ, ਸਟ੍ਰੈਟਜੀ ਡਿਫਰੈਂਟ ਹੁੰਦੀ ਹੈ। ਉਹ ਆਪਣੇ ਜੋ ਵੀ ਕੰਮ ਕਰਦੇ ਹਨ, ਉਹ ਸਟੈਟਿਸਟਿਕਸ ਪਹਿਲਾਂ ਦੇਖਦੇ ਹਨ, ਪਹਿਲਾਂ ਆਪਣਾ ਉਹ ਸਾਰਾ ਐਨਾਲਿਸਿਸ ਕਰਦੇ ਹਨ ਬਿਜ਼ਨਸ ਦਾ, ਫਿਰ ਉਸ ਤੋਂ ਬਾਅਦ ਬਿਜ਼ਨਸ ਸ਼ੁਰੂ ਕਰਦੇ ਹਨ, ਤਾਂ ਬਿਜ਼ਨਸ ਦੇ ਵਿੱਚ ਕਾਮਯਾਬ ਹੁੰਦੇ ਹਨ। ਔਰ ਜਿਹੜੇ ਅੱਖਾਂ ਬੰਦ ਕਰਕੇ ਬਿਜ਼ਨਸ ਸ਼ੁਰੂ ਕਰ ਦਿੰਦੇ ਹਨ, ਭਾਵੇਂ ਉਹ ਮਿਹਨਤ ਵੀ ਕਰਦੇ ਹਨ, ਭਾਵੇਂ ਆਪਣੀ ਵਾਹ ਵੀ ਲਾਉਂਦੇ ਹਨ, ਪਰ ਉਹ ਕਾਮਯਾਬ ਨਹੀਂ ਹੁੰਦੇ। ਦੋਸਤੋ, ਹਮੇਸ਼ਾ ਹੀ ਜਿਹੜੇ ਬੁਲੰਦੀਆਂ ਤੇ ਪਹੁੰਚਦੇ ਹਨ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਢੰਗ ਅਲੱਗ ਹੁੰਦਾ ਹੈ ਆਮ ਬੰਦੇ ਦੇ ਨਾਲੋਂ, ਉਹਨਾਂ ਦਾ ਸੋਚਣ ਦਾ ਢੰਗ ਅਲੱਗ ਹੁੰਦਾ ਹੈ, ਉਹ ਯੂਨੀਕ ਹੁੰਦੇ ਹਨ। ਬੰਦਾ ਤੇ ਹਰ ਇੱਕ ਯੂਨੀਕ ਹੈ ਉਸ ਕੁਦਰਤ ਦਾ ਬਣਾਇਆ ਹੋਇਆ, ਪਰ ਉਹ ਕੁਝ ਖਾਸ ਕੁਆਲਿਟੀਜ਼ ਹੁੰਦੀਆਂ ਹਨ ਉਹਨਾਂ ਦੇ ਵਿੱਚ ਔਰ ਉਹ ਜ਼ਿਆਦਾ ਸ਼ਿੱਦਤ ਨਾਲ ਕੰਮ ਕਰਦੇ ਹਨ, ਜ਼ਿਆਦਾ ਡੈਡੀਕੇਟਿਡਲੀ ਕੰਮ ਕਰਦੇ ਹਨ, ਜ਼ਿਆਦਾ ਰਿਲੀਜੀਅਸਲੀ ਕੰਮ ਕਰਦੇ ਹਨ। That is the secret behind their success. ਬਸ ਅੱਜ ਦੀ ਵੀਡੀਓ ਇੰਨੀ ਹੀ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.